ਵਧੀਆ ਵਕੀਲ ਮਿਲ ਗਏ। ਇੱਕ ਨਾਲ ਕਿਹੜਾ ਟਰੈਕਟਰ ਪੂਰਾ ਜਿਵੇਂ। ਇਧਰ ਬਾਬੂ ਜੀ, ਮੇਰੇ ਦੱਸਾਂ ਕੀ ਹੈ? ਬਾਪੂ ਜੀ ਨਾਲ ਮੇਰੀ ਯਾਰੀ ਬਹੁਤ ਪੁਰਾਣੀ ਹੈ ਨਾ।
ਜਿਹੜਾ ਮਰਜ਼ੀ ਵੀ ਸਾਡੇ ਵਿਰੁੱਧ ਨੇਤਾ ਹੈ, ਚਾਹੇ ਵਿਰੋਧੀ ਧਿਰ ਦਾ ਨੇਤਾ, ਜਿਹੜਾ ਕਹਿੰਦਾ ਕਿ ਮੈਂ ਲੋਕਾਂ ਨੂੰ ਕਹਿੰਦਾ ਫਿਰਦਾ, ਸੁਪਨਾ ਆਇਆ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਪਰ ਇਹ ਗੱਲ ਮੈਂ ਕਹਿ ਦਿਆਂ ਕਿ ਗੁਰੂ ਦੀ ਕਿਰਪਾ ਦੇ ਨਾਲ, ਸੰਗਤ ਦੇ ਆਸ਼ੀਰਵਾਦ ਨਾਲ ਆਹ ਸੁਪਨਾ ਪੂਰਾ ਨਹੀਂ ਹੋਣ ਦੇਣਾ। ਅਗਲੀ ਵਾਰ ਉਹਨੂੰ ਇਹੋ ਜਿਹੇ ਗੋਡੇ ਟਿਕਾਉਣੇ ਨੇ ਕਿ ਗਾਂਹ ਤੋਂ ਇਲੈਕਸ਼ਨ ਨਹੀਂ ਜ਼ਿੰਦਗੀ 'ਚ ਲੜੇਗਾ। ਮੈਂ ਵੀ ਆਪਣੇ ਸਾਥੀਆਂ ਨੂੰ ਦੱਸਦੇ ਆ ਕਿ ਲੋਕਾਂ ਨੂੰ ਵਿੱਚ ਦਬਕੇ ਵੀ ਮਾਰਦਾ ਕਈਆਂ ਨੂੰ ਕਿ ਮੈਂ ਅਗਲਾ ਮੁੱਖ ਮੰਤਰੀ ਆ, ਮੈਂ ਪਰਨਾ ਪਾ ਕੇ ਗਲ ਚ ਇਉਂ ਕਰਾਂਗਾ, ਜਿਉਂ ਕਰਾਂਗਾ। ਗੁਰੂ ਕਿਰਪਾ ਕਰੇ, ਜੇ ਉਹ ਕੋਈ ਸੱਤ ਪੰਜ ਕਰਦਾ ਹੈ, ਤੇ ਪ੍ਰਮਾਤਮਾ ਦੀ ਮਿਹਰ ਦੇ ਨਾਲ, ਪ੍ਰਧਾਨ ਜੀ ਦੇ ਆਸ਼ੀਰਵਾਦ ਦੇ ਨਾਲ ਧੌਣ ਤੇ ਗੋਡਾ ਰੱਖ ਕੇ ਚੀਕਾਂ ਕਢਾ ਦਿਆਂਗਾ ਬਾਜਵੇ ਦੀਆਂ। ਤੁਹਾਡਾ ਮੈਨੂੰ ਸਾਥ ਚਾਹੀਦਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਕਾਦੀਆਂ ਦੇ ਪਿੰਡ ਨੈਣੇਕੋਟ ਵਿਖੇ, ਜਿੱਥੇ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੱਲ੍ਹ ਪਹੁੰਚੇ ਨੇ। ਸੋ ਉਹਨਾਂ ਦੀ ਮੌਜੂਦਗੀ ਦੇ ਵਿੱਚ ਸਰਦਾਰ ਗੁਰਇਕਬਾਲ ਸਿੰਘ ਮਾਹਲ ਨੇ ਸ਼ੇਰਾਂ ਵਾਲੀ ਦਹਾਰ ਮਾਰ ਕੇ ਵਿਰੋਧੀਆਂ ਨੂੰ ਸੁਚੇਤ ਕੀਤਾ ਹੈ। ਨੇ ਆਓ ਕਰਦੇ ਹਾਂ ਗੱਲਬਾਤ।
ਮੈਂ ਤਾਂ ਸਿਰਫ ਅੱਗੇ ਵੀ ਬੇਨਤੀ ਕਰਕੇ ਗਿਆ, ਤੁਹਾਨੂੰ ਇੱਕ ਬੇਨਤੀ ਕਰਨੀ ਹੈ, ਆਪਣੇ ਹਲਕੇ ਵੱਲੋਂ ਤੇ ਆਪਣੇ ਹਲਕੇ ਵਾਸੀਆਂ ਨੂੰ ਇਹ ਯਕੀਨ ਦਿਵਾਉਣਾ ਹੈ ਕਿ ਗੁਰੂ ਰਾਮਦਾਸ ਕਿਰਪਾ ਕਰਨ, ਪ੍ਰਧਾਨ ਸਾਹਿਬ ਦਾ ਹੱਥ ਸਾਡੇ ਸਿਰ ਤੇ ਰਵੇ, ਸ਼੍ਰੋਮਣੀ ਅਕਾਲੀ ਦਲ ਸਾਡੀ ਪਿੱਠ ਤੇ ਜਿੱਦਾਂ ਖੜੀ ਹੈ ਏਦਾਂ ਖੜੀ ਰਵੇ। ਇਹ ਗੱਲ ਅਸੀਂ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਚਾਹੇ ਕੋਈ ਜਿੱਡਾ ਮਰਜ਼ੀ ਵੀ ਸਾਡੇ ਵਿਰੁੱਧ ਨੇਤਾ ਹੈ, ਚਾਹੇ ਵਿਰੋਧੀ ਧਿਰ ਦਾ ਨੇਤਾ, ਜਿਹੜਾ ਕਹਿੰਦਾ ਕਿ ਮੈਂ ਲੋਕਾਂ ਨੂੰ ਕਹਿੰਦਾ ਫਿਰਦਾ, ਸੁਪਨਾ ਆਇਆ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਪਰ ਇਹ ਗੱਲ ਮੈਂ ਕਹਿ ਦਿਆਂ ਕਿ ਗੁਰੂ ਦੀ ਕਿਰਪਾ ਦੇ ਨਾਲ, ਸੰਗਤ ਦੇ ਆਸ਼ੀਰਵਾਦ ਨਾਲ ਆਹ ਸੁਪਨਾ ਪੂਰਾ ਨਹੀਂ ਹੋਣ ਦੇਣਾ। ਅਗਲੀ ਵਾਰ ਉਹਨੂੰ ਇਹੋ ਜਿਹੇ ਗੋਡੇ ਟਿਕਾਉਣੇ ਨੇ ਕਿ ਗਾਂਹ ਤੋਂ ਇਲੈਕਸ਼ਨ ਨਹੀਂ ਜ਼ਿੰਦਗੀ 'ਚ ਲੜੇਗਾ। ਮੈਂ ਵੀ ਆਪਣੇ ਸਾਥੀਆਂ ਨੂੰ ਦੱਸਦੇ ਆ ਕਿ ਲੋਕਾਂ ਨੂੰ ਵਿੱਚ ਦਬਕੇ ਵੀ ਮਾਰਦਾ ਕਈਆਂ ਨੂੰ ਕਿ ਮੈਂ ਅਗਲਾ ਮੁੱਖ ਮੰਤਰੀ ਆ, ਮੈਂ ਪਰਨਾ ਪਾ ਕੇ ਗਲ ਚ ਇਉਂ ਕਰਾਂਗਾ, ਜਿਉਂ ਕਰਾਂਗਾ। ਗੁਰੂ ਕਿਰਪਾ ਕਰੇ, ਜੇ ਉਹ ਕੋਈ ਸੱਤ ਪੰਜ ਕਰਦਾ ਹੈ, ਤੇ ਪ੍ਰਮਾਤਮਾ ਦੀ ਮਿਹਰ ਦੇ ਨਾਲ, ਪ੍ਰਧਾਨ ਜੀ ਦੇ ਆਸ਼ੀਰਵਾਦ ਦੇ ਨਾਲ ਧੌਣ ਤੇ ਗੋਡਾ ਰੱਖ ਕੇ ਚੀਕਾਂ ਕਢਾ ਦਿਆਂਗਾ ਬਾਜਵੇ ਦੀਆਂ। ਤੁਹਾਡਾ ਮੈਨੂੰ ਸਾਥ ਚਾਹੀਦਾ। ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਹੈ, ਵੱਧ ਤੋਂ ਵੱਧ ਵੋਟਾਂ ਜਿਹੜੀਆਂ ਚੋਣ ਨਿਸ਼ਾਨ ਤੱਕੜੀ ਦੇ ਪਹਿਲੀ ਤਰੀਕ ਨੂੰ ਪਾਉਣੀਆਂ ਵੀ ਨੇ ਤੇ ਪਵਾਉਣੀਆਂ ਵੀ ਨੇ, ਕਿਉਂਕਿ ਕੋਈ ਵੀ ਪੰਜਾਬੀ ਜਿਹੜਾ ਪੰਜਾਬੀ ਹੈ, ਜਿਹੜਾ ਸਾਡੇ ਪੰਜਾਬ ਦੀ ਸੁੱਖ ਮੰਗਦਾ ਹੈ, ਉਹ 1 ਜੂਨ ਨੂੰ ਕਦੀ ਵੀ ਕਾਂਗਰਸ ਨੂੰ ਵੋਟ ਨਹੀਂ ਪਾਏਗਾ। 1 ਜੂਨ ਉਹ ਹੈ ਜਿੱਦਣ ਸਾਡਾ ਸੱਚਖੰਡ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਸੀ ਤੋਪਾਂ ਦੇ ਨਾਲ।
ਸਾਡਾ ਸਰੋਵਰ ਜਿੱਥੇ ਕੋਹੜਿਆਂ ਦੇ ਕੋਹੜ ਠੀਕ ਹੁੰਦੇ ਨੇ, ਸਾਡੇ ਦੁਨੀਆ ਦੇ ਪਾਪ ਲੱਥਦੇ ਨੇ, ਉੱਥੇ ਜਾ ਕੇ ਉਹਨੂੰ ਲਹੂ ਦੇ ਨਾਲ ਭਰ ਦਿੱਤਾ ਇਸ ਕਾਂਗਰਸ ਨੇ। ਲੱਖਾਂ ਨੌਜਵਾਨ ਸਾਡੇ 84 ਤੋਂ ਲੈ ਕੇ 93, 94 ਤੱਕ ਸ਼ਹੀਦ ਕੀਤੇ। ਸਾਡੇ ਪਿੰਡ ਲਾਗੇ ਇੱਕ ਢਪਈ ਹੈ ਪ੍ਰਧਾਨ ਜੀ, 15 ਸਾਲ ਉੱਥੋਂ ਬਰਾਤ ਨਹੀਂ ਉੱਠੀ, ਕੋਈ ਨੌਜਵਾਨ ਰਹਿਣ ਹੀ ਨਹੀਂ ਦਿੱਤਾ ਪੁਲਿਸ ਨੇ ਉੱਥੇ। ਇਹੋ ਜਿਹੇ ਹਾਲ ਕਾਂਗਰਸ ਨੇ ਕੀਤੇ। ਕੀ ਸਾਡੀ ਜ਼ਮੀਰ ਆਵਾਜ਼ ਕਰੇਗੀ ਕਿ ਉਹਦੀ ਕਾਪੀ ਤੇ ਚੱਲਦਿਆਂ ਝਾੜੂ ਵਾਲੀ ਸਰਕਾਰ ਦੇ ਭਗਵੰਤ ਮਾਨ ਨੇ ਸੁਲਤਾਨਪੁਰ ਲੋਧੀ ਦੇ ਵਿੱਚ ਉਹੀ 84 ਵਾਲਾ ਕੰਮ ਕੀਤਾ? ਫੇਰ ਜਦੋਂ ਸਵੇਰੇ ਜੋ ਜਪਜੀ ਸਾਹਿਬ ਦੇ ਪਾਠ ਹੋ ਰਹੇ ਸਨ, ਪਾਠ ਹੋ ਰਹੇ ਸਨ, ਗੋਲੀ ਚਲਾ ਕੇ ਸਾਡੇ ਉੱਥੇ ਸਿੰਘ ਸ਼ਹੀਦ ਕੀਤੇ ਨੇ ਭਗਵੰਤ ਮਾਨ ਨੇ। ਕੀ ਉਹ ਸਾਡੀ ਵੋਟ ਦੀ ਹੱਕਦਾਰ ਹੈ? ਪੰਜਾਬੀਆਂ ਦੀ ਵੋਟ ਦੀ ਹੱਕਦਾਰ ਹੈ ਜਾਂ ਬੀਜੇਪੀ ਸਾਡੀ ਵੋਟ ਦੀ ਹੱਕਦਾਰ ਹੈ, ਜਿਹੜੀ ਹਮੇਸ਼ਾ ਹੀ ਪੰਜਾਬ ਨੂੰ ਮਾਰਦੀ ਹੈ? ਪੰਜਾਬ ਦੇ ਜਦੋਂ ਵੀ ਪੰਜਾਬ ਨੇ ਆਪਣੇ ਹੱਕ ਦੀ ਆਵਾਜ਼ ਕੀਤੀ ਹੈ, ਇਹਨੂੰ ਦਬਾਇਆ ਗਿਆ ਹੈ, ਕੁਚਲਿਆ ਗਿਆ ਹੈ, ਡੰਡਿਆਂ ਦੇ ਨਾਲ, ਅਥਰੂ ਗੈਸ ਦੇ ਗੋਲਿਆਂ ਦੇ ਨਾਲ, ਵਾਟਰ ਕੈਨਨਾਂ ਦੇ ਨਾਲ ਸਾਡੇ 750 ਜੋ ਕਿਸਾਨ ਸ਼ਹੀਦ ਕੀਤੇ। ਹੁਣ ਵੀ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ। ਜੇ ਅਸਲੀ ਹੱਕਦਾਰ ਹੈ ਸਾਡੀ, ਜਿਨ੍ਹੇ ਅੱਜ ਸਾਨੂੰ ਇਸ ਕਾਬਿਲ ਕੀਤਾ ਹੈ, ਸਾਡਾ ਬੇਟ ਦਾ ਇਲਾਕਾ ਜਿਹੜਾ ਕਿ ਬੇਆਬਾਦ ਹੁੰਦਾ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਟਿਊਬਵੈੱਲ ਕਨੈਕਸ਼ਨ ਦੇ ਕੇ ਸਾਨੂੰ ਇੰਨੇ ਜੋਗਾ ਕਰ ਦਿੱਤਾ ਕਿ ਹਰ ਪਿੰਡ ਦੇ ਵਿੱਚ ਹਰ ਕਿਸਾਨ ਅੱਜ 50 ਲੱਖ ਰੁਪਈਆ ਲਾ ਕੇ ਆਪਣੇ ਮੁੰਡੇ ਨੂੰ ਕੈਨੇਡਾ ਰੱਖਣ ਦੀ ਸਮਰੱਥਾ ਰੱਖਦਾ। ਇਹ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਹੋਇਆ। ਮੇਰੇ ਵੀਰੋ, ਮੇਰੀ ਇੱਕੋ ਅਪੀਲ ਹੈ ਕਿ ਇਸ ਵਾਰ ਕਾਦੀਆਂ ਹਲਕਾ ਇੰਨੀ ਵੱਡੀ ਲੀਡ ਨਾਲ ਚੀਮਾ ਸਾਹਿਬ ਨੂੰ ਜਿਤਾਈਏ ਕਿ ਵਿਰੋਧੀ ਜਿਹੜਾ ਸੁਪਨਾ ਲੈਂਦਾ ਹੈ, ਉਹ ਅਗਲੀ ਵਾਰ ਕਾਦੀਆਂ ਤੋਂ ਇਲੈਕਸ਼ਨ ਹੀ ਨਾ ਲੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਤਸ਼ਾਹ ਤੇ ਇੰਨਾ ਪਿਆਰ ਤੇ ਸਤਿਕਾਰ ਪਠਾਨਕੋਟ, ਸੁਜਾਨਪੁਰ ਤੇ ਬਾਕੀ ਸਾਰੇ ਇਲਾਕਿਆਂ ਦੇ ਵਿੱਚ ਪ੍ਰਧਾਨ ਸਾਹਿਬ ਨੂੰ ਮਿਲ ਰਿਹਾ ਸੀ। ਜਿਨ੍ਹਾਂ ਬਾਜ਼ਾਰਾਂ ਦੇ ਵਿੱਚੋਂ ਦੀ ਪ੍ਰਧਾਨ ਸਾਹਿਬ ਜਾ ਰਹੇ ਸੀ, ਮੈਂ ਦੇਖ ਰਿਹਾ ਸੀ ਕਿ ਦੁਕਾਨਦਾਰ ਵੀਰ, ਘਰਾਂ ਦੇ ਵਿੱਚੋਂ ਬੀਬੀਆਂ, ਬੱਚੇ ਜਿਹੜੇ ਬਾਹਰ ਆ ਕੇ ਤੇ ਪ੍ਰਧਾਨ ਸਾਹਿਬ ਦੇ ਨਾਲ ਇਹਨਾਂ ਨੂੰ ਗੱਡੀ ਤੋਂ ਉਤਾਰ ਕੇ ਤੇ ਫੋਟੋਆਂ ਖਿਚਵਾ ਰਹੇ ਸੀ। ਮੈਨੂੰ ਯਾਦ ਆ ਰਿਹਾ ਸੀ, ਮੈਂ 30-35 ਸਾਲ ਲਗਾਤਾਰ ਬਾਦਲ ਸਾਹਿਬ ਦੇ ਨਾਲ ਕੰਮ ਕੀਤਾ। ਇਸੇ ਤਰ੍ਹਾਂ ਹੀ ਸਾਰੇ ਪੰਜਾਬੀ ਧਰਮਾਂ ਤੋਂ ਉੱਪਰ ਉੱਠ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਨਾਲ ਪਿਆਰ ਕਰਦੇ ਸੀ। ਔਰ ਮੈਨੂੰ ਖੁਸ਼ੀ ਹੋਈ ਕਿ ਜਿਹੜੀ ਵਿਰਾਸਤ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸੰਭਾਲੀ ਹੈ, ਸਾਡੇ ਪੰਜਾਬ ਦੇ ਲੋਕ ਮਹਿਸੂਸ ਕਰਨ ਲੱਗ ਪਏ ਆ ਕਿ ਅੱਜ ਜੇ ਪੰਜਾਬ ਬਚ ਸਕਦਾ ਹੈ, ਜੇ ਪੰਜਾਬ ਅੱਜ ਸੁਰੱਖਿਅਤ ਰਹਿ ਸਕਦਾ ਹੈ, ਤੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਰਹਿ ਸਕਦਾ।
ਵੀਰੋ, ਅਖਬਾਰਾਂ ਦੀਆਂ ਖਬਰਾਂ ਪੜ੍ਹ ਕੇ ਕਈ ਵਾਰੀ ਬਹੁਤ ਪਰੇਸ਼ਾਨੀ ਹੁੰਦੀ ਹੈ। ਆ 3 ਦਿਨ ਪਹਿਲਾਂ ਭਾਰਤ ਦੇ ਚੋਣ ਕਮਿਸ਼ਨ ਨੇ ਜਿਹੜੀਆਂ ਦੇਸ਼ ਦੀਆਂ ਜੋ ਦੋ ਕੌਮੀ ਵੱਡੀਆਂ ਪਾਰਟੀਆਂ, ਇੱਕ ਕਾਂਗਰਸ ਪਾਰਟੀ, ਦੂਜੀ ਭਾਰਤੀ ਜਨਤਾ ਪਾਰਟੀ, ਦੋਵਾਂ ਪਾਰਟੀਆਂ ਦੇ ਪ੍ਰਧਾਨ ਸਾਹਿਬਾਨ ਨੂੰ ਲਿਖਤੀ ਚੇਤਾਵਨੀ ਜਿਹੜੀ ਹੈ ਦੇਸ਼ ਦੇ ਚੋਣ ਕਮਿਸ਼ਨ ਨੇ ਦਿੱਤੀ ਹੈ। ਕਿਸ ਵਾਸਤੇ? ਕਿ ਕਮਿਸ਼ਨ ਨੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਕਿ ਤੁਸੀਂ ਆਪਣੇ ਬੁਲਾਰਿਆਂ ਨੂੰ ਤਾੜਨਾ ਕਰੋ ਕਿ ਉਹ ਨਫ਼ਰਤ ਦੀ ਰਾਜਨੀਤੀ ਜਿਹੜੀ ਆ ਉਹ ਦੇਸ਼ ਦੇ ਵਿੱਚ ਨਾ ਫੈਲਾਉਣ। ਕਮਿਸ਼ਨ ਨੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਤਾੜਨਾ ਕੀਤੀ ਕਿ ਆਪਣੇ ਬੁਲਾਰਿਆਂ ਨੂੰ ਕਹੋ ਕਿ ਤੁਸੀਂ ਧਾਰਮਿਕ ਭਾਵਨਾਵਾਂ ਭੜਕਾਉਣੀਆਂ ਬੰਦ ਕਰੋ। ਕਮਿਸ਼ਨ ਨੇ ਉਹਨਾਂ ਨੂੰ ਲਿਖਤੀ ਚੇਤਾਵਨੀ ਦਿੱਤੀ ਕਿ ਦੋਵੇਂ ਪਾਰਟੀਆਂ ਵੱਖ-ਵੱਖ ਧਰਮਾਂ ਦੇ ਉੱਤੇ ਹਮਲੇ ਕਰਨੇ ਬੰਦ ਕਰਨ। ਜੇ ਇਹ ਗੱਲ ਕਿਸੇ ਨੇ ਸਾਡੇ ਵਿੱਚੋਂ ਕਹੀ ਹੁੰਦੀ ਤੇ ਇਹ ਕਹਿ ਸਕਦੇ ਸੀ ਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਬਿਆਨ ਹੈ, ਪਰ ਇਹ ਗੱਲ ਕਿਸੇ ਹੋਰ ਨੇ ਨਹੀਂ ਕਹੀ, ਇਹ ਉਸ ਅਥਾਰਟੀ ਨੇ ਕਹੀ ਹੈ ਜਿਹਦੇ ਉੱਤੇ ਦੇਸ਼ ਦੇ ਵਿੱਚ ਨਿਰਪੱਖ ਚੋਣਾਂ ਕਰਾਉਣ ਦੀ ਵੱਡੀ ਜ਼ਿੰਮੇਵਾਰੀ, ਜਿਹਦੇ ਵਿੱਚ ਕੋਈ ਰਾਜਸੀ ਨੇਤਾ ਨਹੀਂ ਹੁੰਦਾ। ਔਰ ਕਮਿਸ਼ਨ ਦੇ ਕਹਿਣ ਦਾ ਮਤਲਬ ਕੀ ਹੈ ਵੀਰੋ? ਕਿ ਦੋਵੇਂ ਜਿਹੜੀਆਂ ਰਾਸ਼ਟਰੀ ਪਾਰਟੀਆਂ ਨੇ, ਇਹ ਫਿਰਕਾ ਪ੍ਰਸਤੀ ਦਾ ਮਾਹੌਲ ਜਿਹੜਾ ਉਹ ਦੇਸ਼ ਦੇ ਵਿੱਚ ਪੈਦਾ ਕਰ ਰਹੀਆਂ ਨੇ। ਇਸ ਤੋਂ ਵੱਡੀ ਖਤਰਨਾਕ ਗੱਲ ਕਿਸੇ ਦੇਸ਼ ਵਾਸਤੇ ਕੀ ਹੋ ਸਕਦੀ ਹੈ ਕਿ ਉੱਥੇ ਦੀਆਂ ਕੌਮੀ ਪਾਰਟੀਆਂ ਆਪਣੀਆਂ ਪ੍ਰਾਪਤੀਆਂ ਦੱਸਣ ਦੀ ਬਜਾਏ, 50 ਸਾਲ ਤੋਂ ਵੱਧ ਸਮਾਂ ਕਾਂਗਰਸ ਨੇ ਰਾਜ ਕੀਤਾ, 10 ਸਾਲ ਤੋਂ ਲਗਾਤਾਰ ਬੀਜੇਪੀ ਰਾਜ ਕਰ ਰਹੀ ਹੈ, ਇਹਨਾਂ ਕੋਲ ਆਪਣੀ ਪ੍ਰਾਪਤੀ ਦੱਸਣ ਨੂੰ ਕੋਈ ਨਹੀਂ, ਇਹ ਧਾਰਮਿਕ ਭਾਵਨਾਵਾਂ ਭੜਕਾ ਕੇ ਵੋਟਾਂ ਲੈਣੀਆਂ ਚਾਹੁੰਦੇ ਆ। ਪਹਿਲਾਂ 1984 ਦੇ ਵਿੱਚ ਕਾਂਗਰਸ ਨੇ ਕਤਲੇਆਮ ਕਰਾ ਕੇ ਦੇਸ਼ ਦੇ ਵਿੱਚ ਪੋਲਰਾਈਜੇਸ਼ਨ ਕੀਤੀ ਸੀ, ਬਹੁ ਗਿਣਤੀ ਨੂੰ ਭੜਕਾਇਆ ਸੀ ਸਿੱਖ ਕੌਮ ਦੇ ਖਿਲਾਫ ਤੇ ਵੋਟਾਂ ਹਾਸਲ ਕੀਤੀਆਂ ਸੀ। ਅੱਜ ਉਹੀ ਘੱਟ ਗਿਣਤੀਆਂ ਦੇ ਖਿਲਾਫ ਪ੍ਰਚਾਰ ਕਰਕੇ ਉਹੀ ਕੰਮ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਇਸ ਕਰਕੇ ਸਾਨੂੰ ਮਾਣ ਹੋਣਾ ਚਾਹੀਦਾ ਕਿ ਅੱਜ ਪੰਜਾਬ ਦੇ ਲੋਕੀ ਕਿਉਂ ਸਾਡੇ ਨਾਲ ਗਲਵੱਕੜੀਆਂ ਪਾ ਰਹੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੀ ਫਿਲਾਸਫੀ।